ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦੋ ਮਿੱਤਰਾਂ ਦੇ ਅੰਦਰ, ਰਿਸ਼ਤੇਦਾਰਾਂ ਦੇ ਅੰਦਰ, ਭਾਈਚਾਰੇ ਦੇ ਅੰਦਰ ਕਿਸੇ ਨੇ ਲੜਾਈ ਪੈਦਾ ਕਰਨੀ ਹੁੰਦੀ ਹੈ ਨਾ, ਤੀਸਰੀ ਧਿਰ ਨੇ, ਤੀਸਰੇ ਸ਼ਖਸ ਨੇ, ਉਹਦੇ ਕੋਲ ਕਈ ਕਾਰਨ ਹੁੰਦੇ ਨੇ, ਪਰ ਸਭ ਤੋਂ ਜਿਹੜਾ ਵੱਡਾ ਕਾਰਨ ਇੱਕ ਹੁੰਦਾ ਹੈ ਨਾ, ਉਹ ਇਹ ਹੁੰਦਾ ਹੈ ਵੀ ਉਹ ਘਰ ਦੇ ਅੰਦਰ ਪ੍ਰਵੇਸ਼ ਕਰਦਾ ਹੈ, ਉਹ ਗਲਵੱਕੜੀ ਪਾਉਂਦਾ ਹੈ, ਮਿੱਠੇ ਬੋਲ ਬੋਲਦਾ ਹੈ, ਤੂੰ ਤੇ ਮੈਂ ਭਰਾ ਭਰਾ, ਪਰ ਪਤਾ ਉਦੋਂ ਲੱਗਦਾ ਹੈ ਜਦੋਂ ਥੱਲਿਓਂ ਜੜ੍ਹਾਂ ਵੱਢ ਕੇ ਰੱਖ ਦਿੰਦਾ ਹੈ। ਇਹ ਲੋਕ ਲੜਾਈ ਪਵਾਉਂਦੇ ਕਿਉਂ ਨੇ? ਦੋ ਮਿੱਤਰਾਂ ਦੇ ਅੰਦਰ, ਦੋ ਭਰਾਵਾਂ ਦੇ ਅੰਦਰ, ਸ਼ਰੀਕੇ ਭਾਈਚਾਰੇ ਦੇ ਅੰਦਰ ਲੜਾਈ ਪਵਾਉਂਦੇ ਕਿਉਂ ਨੇ? ਉਹਨਾਂ ਨੂੰ ਤੁਹਾਡਾ ਮਿਲ ਕੇ ਬਹਿਣਾ ਬਰਦਾਸ਼ਤ ਨਹੀਂ ਹੁੰਦਾ, ਉਹਨਾਂ ਨੂੰ ਤੁਹਾਡਾ ਅੱਗੇ ਵਧਣਾ ਕਾਰੋਬਾਰ ਦੇ ਅੰਦਰ ਬਰਦਾਸ਼ਤ ਨਹੀਂ ਹੁੰਦਾ, ਉਹਨਾਂ ਨੂੰ ਇੱਕ ਦੂਜੇ ਦੀ ਹਮਦਰਦੀ ਜਿਹੜੀ ਤੁਹਾਡੀ ਭਰਾਵਾਂ ਦੀ ਜੱਫੀ ਹੈ ਨਾ, ਉਹ ਬਰਦਾਸ਼ਤ ਨਹੀਂ ਹੁੰਦੀ। ਤੇ ਜਦੋਂ ਉਹ ਬਰਦਾਸ਼ਤ ਨਹੀਂ ਹੁੰਦੀ, ਫਿਰ ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਘਰ ਦੇ ਅੰਦਰ ਤੀਲੀ ਸੁੱਟ ਕੇ ਭਾਂਬੜ ਬਲਦਾ ਵੇਖਣਾ ਚਾਹੁੰਦੇ ਨੇ। ਤਰੀਕੇ ਕਈ ਨੇ ਲੜਾਈ ਕਰਾਉਣ ਦੇ, ਪਰ ਸਭ ਤੋਂ ਜਿਹੜਾ ਖਤਰਨਾਕ ਤਰੀਕਾ ਹੈ ਨਾ, ਉਹ ਉਹ ਤਰੀਕਾ ਹੈ ਵੀ ਤੂੰ ਤੇ ਮੈਂ ਭਰਾ ਭਰਾ, ਤੇ ਭਰਾ ਭਰਾ ਬਣ ਕੇ ਫਿਰ ਐਸੀ ਲੜਾਈ ਪੈਦਾ ਕਰਦੇ ਨੇ ਵੀ ਲੋਕ ਵੇਖਦੇ ਰਹਿ ਜਾਂਦੇ ਨੇ ਵੀ ਜਿਨ੍ਹਾਂ ਭਰਾਵਾਂ ਦੇ ਪਿਆਰ ਦੀ ਕੱਲ੍ਹ ਤੱਕ ਆਪਾਂ ਮਿਸਾਲ, ਆਪਾਂ ਉਦਾਹਰਣ ਕਾਇਮ ਕਰਦੇ ਸਾਂ, ਐਗਜ਼ਾਮਪਲ ਸੈੱਟ ਕਰਦੇ ਸਾਂ, ਅੱਜ ਉਹਨਾਂ ਭਰਾਵਾਂ ਦੇ ਅੰਦਰ ਦੁਸ਼ਮਣੀ ਬਣ ਗਈ। ਔਰ ਜਿੰਨਾ ਹੀ ਵੱਡੀ ਨੇੜਤਾ ਸੀ, ਓਨੀ ਵੱਡੀ ਉਹਨਾਂ ਦੇ ਅੰਦਰ ਦੁਸ਼ਮਣੀ ਬਣ ਗਈ। ਖੈਰ, ਕਾਰਨ ਕੀ ਹੈ ਵੀ ਜਦੋਂ ਦੋ ਭਰਾ ਚੱਲ ਰਹੇ ਨੇ ਤੇ ਦੋਵਾਂ ਭਰਾਵਾਂ ਦੇ ਅੰਦਰ ਲੜਾਈ ਪਾਉਣ ਵਾਲਾ ਪਤਾ ਕੀ ਕਰਦਾ ਹੈ? ਉਹ ਇੱਕ ਨੂੰ ਪਾਸੇ ਕਰ ਲੈਂਦਾ ਹੈ, ਉਹਦੇ ਕੰਨ ਦੇ ਨੇੜੇ ਮੂੰਹ ਕਰਕੇ ਉਹਨੂੰ ਕਹਿੰਦਾ ਕੁਛ ਨਹੀਂ, ਉਹਨੂੰ ਕਹਿੰਦਾ, "ਅੱਛਾ, ਮੈਂ ਕੋਈ ਗੱਲ ਕਹਿਣੀ ਸੀ, ਕੱਲ੍ਹ ਕਵਾਂਗਾ।" ਹੁਣ ਦੋ ਭਰਾ ਤੁਰੇ ਜਾ ਰਹੇ ਨੇ, ਦੋਵੇਂ ਖਾਂਦੇ ਇਕੱਠਾ ਨੇ, ਬਹਿੰਦੇ ਇਕੱਠਾ ਨੇ, ਉਹਨਾਂ ਦਾ ਮਿਲਣਾ ਗਿਲਣਾ, ਬਹਿਣਾ ਉੱਠਣਾ, ਹਰ ਨਿੱਕੀ ਵੱਡੀ ਗੱਲਬਾਤ ਦਾ ਆਪਸ ਦੇ ਅੰਦਰ ਸ਼ੇਅਰ ਕਰਨਾ, ਆਦਾਨ ਪ੍ਰਦਾਨ ਕਰਨਾ, ਇਹ ਰੂਟੀਨ ਹੈ, ਇਹ ਰੋਜ਼ਮੱਰਾ ਦੀ ਉਹਨਾਂ ਦੀ ਜ਼ਿੰਦਗੀ ਹੈ। ਪਰ ਅੱਜ ਇੱਕ ਦੇ ਕੰਨ ਦੇ ਅੰਦਰ ਉਹਨੇ ਨੇੜੇ ਮੂੰਹ ਲਾਇਆ, ਪਰ ਕਿਹਾ ਕੁਛ ਨਹੀਂ, "ਅੱਛਾ, ਮੈਂ ਕੁਝ ਕਹਿਣਾ ਸੀ, ਕੱਲ੍ਹ ਕਵਾਂਗਾ," ਤੇ ਆਪਣਾ ਮੂੰਹ ਹਟਾਇਆ। ਹੁਣ ਉਹ ਚੁੱਪ ਕਰਕੇ ਦੂਜੇ ਭਰਾ ਦੇ ਨਾਲ ਹੋ ਕੇ ਤੁਰ ਪਿਆ ਤੇ ਦੂਜੇ ਭਰਾ ਨੇ ਪੁੱਛਣਾ, "ਬਈ, ਉਹਨੇ ਤੈਨੂੰ ਕੀ ਕਿਹਾ ਸੀ?" ਤੇ ਉਹਨੇ ਕਿਹਾ, "ਕਹਿੰਦਾ ਸੀ ਕੱਲ੍ਹ ਦੱਸਾਂਗਾ, ਕਿਹਾ ਤੇ ਕੁਛ ਨਹੀਂ।" ਹੁਣ ਜੇ ਤੇ ਦੂਸਰਾ ਭਰਾ ਹੋਏਗਾ ਸਿਆਣਾ, ਤੇ ਉਹ ਸਮਝ ਜਾਏਗਾ ਵੀ ਸਾਡੇ ਅੰਦਰ ਫੁੱਟ ਪਾਉਣ ਦਾ ਕਾਰਨ ਬਣ ਰਿਹਾ ਹੈ, ਸਾਡੇ ਅੰਦਰ ਫੁੱਟ ਪਾਉਣ ਦਾ ਇਹ ਬਹਾਨਾ ਲੱਭ ਰਿਹਾ ਹੈ। ਤੇ ਜੇ ਉਹ ਹੋਰ ਸਿਆਣਪ ਨੂੰ ਯੂਜ਼ ਕਰਨ, ਵਰਤਣ, ਤੇ ਦੋਵੇਂ ਭਰਾ ਉਹਨੂੰ ਫੜਨ ਗਲਮਿਓਂ, ਬਈ ਇੱਧਰ ਆ, ਸਾਡੀ ਗੱਲ ਸੁਣ, ਤੂੰ ਜਿਹੜੀ ਗੱਲ ਕਰਨੀ ਸੀ ਸਾਡੇ ਦੋਵਾਂ ਦੇ ਕੋਲ ਕਰ।
ਕੰਨ ਦੇ ਨੇੜੇ ਮੂੰਹ ਕਰਕੇ ਤੇ ਅੱਗ ਲਾ ਕੇ ਭੱਜਣ ਦਾ ਯਤਨ ਕਰਦਾ ਹੈ ਕਿੱਥੇ? ਜੋ ਕਵੇ ਮੈਂ ਕਹਿਣਾ ਨਹੀਂ ਸੀ, ਤੇ ਉਹਦਾ ਗੋਡਾ ਫੇਰੋ ਰੱਖ ਕੇ, ਉਹਦੇ ਦੋ ਧੌਲਾਂ ਧਰੋ ਉਹਦੇ ਮੋਢਿਆਂ ਦੇ ਉੱਤੇ, ਮੂੰਹ ਦੇ ਉੱਤੇ ਚਾਰ ਥੱਪੜ ਜੜੋ। ਉਹਨੂੰ ਕਹੋ ਵੀ ਸਾਡੇ ਅੰਦਰ ਫੁੱਟ ਪਾਉਣ ਦਾ ਯਤਨ ਕਰ ਰਿਹਾ ਹੈ, ਆ ਅਸੀਂ ਤੈਨੂੰ ਮੱਤ ਦਿੰਨੇ ਆ, ਨਾ ਸਾਡੇ ਅੰਦਰ ਫੁੱਟ ਪਏਗੀ, ਨਾ ਅੱਜ ਤੋਂ ਬਾਅਦ ਕਿਸੇ ਹੋਰ ਦੇ ਅੰਦਰ ਪਾਏਗਾ। ਪਰ ਜੇ ਦੋਵਾਂ ਭਰਾਵਾਂ ਦੀ ਸਿਆਣਪ ਨੇ ਕੰਮ ਨਾ ਕੀਤਾ, ਉਹਨਾਂ ਦੋਵਾਂ ਨੇ, ਇੱਕ ਨੇ ਕਿਹਾ ਵੀ ਹਾਂ ਮੈਨੂੰ ਉਹ ਕਹਿੰਦਾ ਸੀ ਕੱਲ੍ਹ ਦੱਸਾਂਗਾ, ਤੇ ਦੂਜੇ ਦੇ ਮਨ ਵਿੱਚ ਆ ਗਿਆ ਵੀ ਕੁਝ ਨਾ ਕੁਝ ਇਹਨੂੰ ਦੱਸਿਆ ਤੇ ਹੋਣਾ ਹੈ, ਪਰ ਇਹ ਮੈਨੂੰ ਅੱਗੇ ਨਹੀਂ ਕਹਿ ਰਿਹਾ, ਅੱਗੇ ਨਹੀਂ ਦੱਸ ਰਿਹਾ। ਹੁਣ ਦੂਰੀ ਬਣ ਗਈ ਨਾ, ਉਹ ਦੂਰੀ ਬਣਦੀ ਬਣਦੀ ਫਿਰ ਦੁਸ਼ਮਣੀ ਦਾ ਕਾਰਨ ਬਣ ਜਾਂਦੀ। ਚਾਹੀਦਾ ਇਹ ਹੈ ਵੀ ਜਦੋਂ ਕੋਈ ਇਦਾਂ ਦਾ ਬਹਾਨਾ ਬਣਾਵੇ, ਇਦਾਂ ਦਾ ਕਾਰਨਾਮਾ ਕਰਨ ਦਾ ਯਤਨ ਕਰੇ, ਨਾਲ ਦੀ ਨਾਲ ਗੋਡੇ ਥੱਲੇ ਰੱਖ ਲਓ ਵੀ ਭਰਾ ਜਾਂਦਾ ਕਿੱਧਰ ਹੈ, ਫੁੱਟ ਪਾ ਕੇ ਜਾਣਾ ਕਿੱਥੇ ਹੈ। ਕੰਨਾਂ ਦੇ ਅੰਦਰ ਖੁਸਰ ਫੁਸਰ ਕਰਨੀ, ਦੋਵਾਂ ਭਰਾਵਾਂ ਦੇ ਵਿੱਚੋਂ ਇੱਕ ਨੂੰ ਉਠਾ ਕੇ ਬਾਹਰ ਲੈ ਜਾਣਾ, ਉਹਨੂੰ ਮਾੜਾ ਜਿਹਾ ਕੋਈ ਗੱਲ ਕਹਿਣੀ ਤੇ ਕਦੇ-ਕਦੇ ਬੜੇ ਸੁਲਝੇ ਤਰੀਕੇ ਦੇ ਨਾਲ, ਤੂੰ ਸਿਆਣਾ ਬਹੁਤ ਹੈ, ਸਮਝਦਾਰ ਬਹੁਤ ਹੈ, ਘਰ ਤੇਰੇ ਤੇ ਚੱਲਦਾ ਹੈ, ਪਰਿਵਾਰ ਦਾ ਤੂੰ ਆਗੂ ਨਾ ਹੋਵੇਂ ਪਰਿਵਾਰ ਬਿਖਰ ਜਾਣਾ ਸੀ, ਪਰ ਮੈਂ ਨੋਟ ਕਰ ਰਿਹਾ ਤੇਰੀ ਇੱਜ਼ਤ ਬੜੀ ਘੱਟ ਹੈ, ਘਰ ਦੇ ਅੰਦਰ ਤੇਰੀ ਪੁੱਛਗਿੱਛ ਬੜੀ ਘੱਟ ਹੈ, ਲੋਕ ਤੈਨੂੰ ਆਓ ਭਗਤ ਨਹੀਂ ਕਰਦੇ ਜਿਹੜੇ ਤੇਰੇ ਘਰ ਦੇ ਨੇ। ਇਦਾਂ ਦੀਆਂ ਗੱਲਾਂ ਕਰ ਕਰਕੇ ਘਰ ਦੇ ਅੰਦਰ ਫੁੱਟ ਪਾਉਣੀ। ਇਹ ਖੁਸਰ ਫੁਸਰ ਜਦੋਂ ਕੋਈ ਕੰਨਾਂ ਦੇ ਅੰਦਰ ਕਰੇ, ਨਾਲ ਦੀ ਨਾਲ ਸੁਚੇਤ ਹੋ ਕੇ ਰਹੋ ਵੀ ਸਾਡੇ ਘਰ ਦੇ ਅੰਦਰ ਫੁੱਟ ਪਾਉਣ ਦਾ ਯਤਨ ਕਰ ਰਿਹਾ ਹੈ। ਖੈਰ, ਜੇ ਉਹਨੂੰ ਨਾਲ ਦੀ ਨਾਲ ਝਾੜ ਪਾਓਗੇ, ਅੱਗੋਂ ਵਾਸਤੇ ਤੁਸੀਂ ਵੀ ਬਚੇ ਰਹੋਗੇ ਤੇ ਉਹ ਵੀ ਕਿਸੇ ਦੇ ਘਰ ਅੱਗ ਲਾਉਣ ਤੋਂ ਬਾਜ਼ ਆ ਜਾਏਗਾ। ਇੱਕ ਗੱਲ ਮੈਂ ਹੋਰ ਕਰ ਦਿਆਂ, ਬਹਿਲਾ ਫੁਸਲਾ ਕੇ ਕਦੇ-ਕਦੇ ਦੋ ਮਿੱਤਰਾਂ ਦੇ ਅੰਦਰ, ਭਰਾਵਾਂ ਦੇ ਅੰਦਰ ਉਲਟੀਆਂ ਸਿੱਧੀਆਂ ਗੱਲਾਂ ਸੁਣਾ ਕੇ ਨਾ ਕਈ ਲੋਕ, ਹੋਸ਼ੇ ਲੋਕ, ਕਮੀਨੇ ਲੋਕ, ਘਟੀਆ ਲੋਕ ਲੜਾਈ ਪਾਉਂਦੇ ਨੇ, ਅੱਜ ਵੀ ਪਾਉਂਦੇ ਨੇ, ਪਾਉਂਦੇ ਆਏ ਨੇ, ਪਾਉਂਦੇ ਰਹਿਣਗੇ। ਪਰ ਐਸੇ ਲੋਕਾਂ ਤੋਂ ਸੁਚੇਤ ਆਪਣੇ ਆਪ ਨੂੰ ਕਰਕੇ ਰੱਖੋ, ਦੂਰ ਰੱਖੋ। ਸ਼ੱਕ ਦੀ ਗੁੰਜਾਇਸ਼ ਅਗਰ ਤੁਹਾਡੇ ਵਿੱਚ ਹੈ, ਮਿੱਤਰਾਂ ਦੇ ਅੰਦਰ, ਭਰਾਵਾਂ ਦੇ ਅੰਦਰ, ਤੇ ਉਹ ਜਿਹੜੀ ਸ਼ੱਕ ਦੀ ਗੁੰਜਾਇਸ਼ ਹੈ ਨਾ, ਉਸ ਕਮੀ ਨੂੰ ਲੈ ਕੇ ਕੋਈ ਦੂਜੀ ਧਿਰ ਤੁਹਾਡੇ ਅੰਦਰ ਫੁੱਟ ਪਾ ਸਕਦੀ ਹੈ। ਤੁਹਾਡੇ ਦੋਵਾਂ ਭਰਾਵਾਂ ਦੇ ਅੰਦਰ ਸ਼ੱਕ ਦੀ ਗੁੰਜਾਇਸ਼ ਹੀ ਨਾ ਹੋਵੇ। ਜਦੋਂ ਕੋਈ ਤੁਹਾਡੇ ਕੋਲ ਕੋਈ ਗੱਲ ਕਰਦਾ ਨਾ, ਤੇਰਾ ਭਰਾ ਇਸ ਤਰ੍ਹਾਂ, ਤੇਰਾ ਮਿੱਤਰ ਇਸ ਤਰ੍ਹਾਂ, ਨਾਲ ਦੀ ਨਾਲ ਉਹਦੀ ਖੁੰਬ ਠੱਪ ਦਿਓ, ਨਾਲ ਦੀ ਨਾਲ ਐਸੀ ਉਹਦੀ ਝਾੜ ਝੰਬ ਕਰੋ ਵੀ ਦੁਬਾਰਾ ਗੱਲ ਕਰਨ ਦੀ ਹਿੰਮਤ ਨਾ ਕਰੇ। ਜੇ ਉਹ ਤੁਹਾਡਾ ਹਮਦਰਦ ਬਣ ਰਿਹਾ ਹੈ ਤੇ ਉਹਦੀ ਹਮਦਰਦੀ ਦੇ ਅੰਦਰ ਲੁਕੇ ਹੋਏ ਜ਼ਹਿਰ ਨੂੰ ਪਛਾਣੋ। ਉਹ ਤੀਲੀ ਸੁੱਟ ਰਿਹਾ ਹੈ, ਹਮਦਰਦੀ ਨਹੀਂ ਵਿਖਾ ਰਿਹਾ, ਉਹ ਤੀਲੀ ਸੁੱਟ ਰਿਹਾ ਹੈ। ਤੁਹਾਡੇ ਅੰਦਰ ਸ਼ੱਕ ਦੀ ਗੁੰਜਾਇਸ਼ ਹੈ, ਉਹ ਤੀਲੀ ਬਲ ਪੈਂਦੀ। ਜਿਵੇਂ ਲੱਕੜਾਂ ਦਾ ਢੇਰ ਹੋਵੇ ਨਾ, ਤੇ ਲੱਕੜਾਂ ਦੇ ਅੰਦਰ ਅੱਗ ਬਲਣ ਦੀ ਸੰਭਾਵਨਾ ਹੈ, ਕੋਈ ਤੀਲੀ ਸੁੱਟਦਾ ਹੈ, ਅੱਗ ਦਾ ਢੇਰ ਬਲ ਪੈਂਦਾ, ਲੱਕੜਾਂ ਦਾ ਢੇਰ ਜਲ ਕੇ ਰਾਖ ਹੋ ਜਾਂਦਾ ਹੈ। ਤੋ ਖੈਰ, ਸਿਆਣਪ ਤੁਹਾਡੀ ਇਸੇ ਦੇ ਅੰਦਰ ਹੈ ਵੀ ਜਦੋਂ ਕੋਈ ਤੁਹਾਡੇ ਕੰਨਾਂ ਦੇ ਕੋਲ ਖੁਸਰ ਫੁਸਰ ਕਰਦਾ ਹੈ, ਤੁਹਾਡੇ ਕੋਲ ਕੋਈ ਦੂਜੇ ਦੀ ਵਿਰੋਧਤਾ ਕਰਦਾ ਹੈ, ਤੁਹਾਡੇ ਭਰਾ ਦੀ, ਮਿੱਤਰ ਦੀ, ਤੇ ਨਾਲ ਦੀ ਨਾਲ ਉਹਦੀ ਖੁੰਬ ਠੱਪ ਦਿਓ। ਜੇ ਕੋਈ ਕਹਿੰਦਾ ਹੈ ਵੀ ਉਹ ਤੇਰਾ ਖਾ ਰਿਹਾ ਹੈ, ਤੇ ਉਹਨੂੰ ਕਹੇ ਵੀ ਤੈਨੂੰ ਪੀੜ ਜ਼ਿਆਦੀ, ਖਾ ਰਿਹਾ ਹੈ ਨਾ, ਤੇ ਮੇਰਾ ਖਾ ਰਿਹਾ ਹੈ, ਮੇਰਾ ਭਰਾ ਹੈ, ਤਾਂ ਕੀ ਹੋਇਆ, ਲੋਕਾਂ ਨੇ ਵੀ ਖਾਣਾ, ਜੇ 2 ਰੁਪਈਏ ਉਹ ਖਾ ਗਿਆ ਤਾਂ ਕਿਹੜੀ ਆਖਰ ਆ ਗਈ। ਜਿਸ ਤਰ੍ਹਾਂ ਦੀ ਵੀ ਉਹ ਗੱਲ ਕਰੇ, ਉਸ ਤਰ੍ਹਾਂ ਦਾ ਬਣਦਾ ਠਾਂਦਾ ਉਹਨੂੰ ਜਵਾਬ ਦਿਓ, ਉਹਦੀ ਝਾੜ ਝੰਬ ਕਰੋ, ਤਾਂ ਕਿ ਉਹ ਲੜਾਈ ਪਵਾਏ ਨਾ ਤੇ ਤੁਹਾਡਾ ਕਲੇਸ਼ ਵਧੇ ਨਾ, ਬਚੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।